ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ 6 July ਨੂੰ ਇੱਕ ਵੱਡੀ ਜਿਹੜੀ ਹੈ ਕਨਵੈਨਸ਼ਨ ਕੀਤੀ ਜਾ ਰਹੀ ਹੈ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ। ਉਸੀ ਕਨਵੈਨਸ਼ਨ ਨੂੰ ਕਾਮਯਾਬ ਕਰਨ ਦੇ ਲਈ ਜਲੰਧਰ ਦੇ ਵਿੱਚ ਜੰਡਿਆਲਾ ਮੰਜਕੀ ਦੇ ਵਿੱਚ ਅੱਜ ਮੀਟਿੰਗ ਕੀਤੀ ਹੈ ਤੇ ਮੀਟਿੰਗ ਕਰਕੇ ਮਨਰੇਗਾ ਵਰਕਰ ਯੂਨੀਅਨ ਦੇ ਆਗੂਆਂ ਨੇ ਤੇ ਨਾਲ ਦੀ ਭਰਾਤਰੀ ਜਥੇਬੰਦੀਆਂ ਦੇ ਆਗੂਆਂ ਨੇ ਪੂਰੀ ਹਮਾਇਤ ਕੀਤੀ ਹੈ, ਕਿਉਂਕਿ ਮਨਰੇਗਾ ਕਾਮਿਆਂ ਦੀਆਂ ਮੁਸ਼ਕਲਾਂ ਬਹੁਤ ਵੱਡੀਆਂ ਹੈ। ਸਿਆਸੀ ਲੀਡਰਾਂ ਵੱਲੋਂ ਤੇ ਪਿੰਡਾਂ ਦੇ ਵੱਡੇ ਘੜੰਮ ਚੌਧਰੀਆਂ ਵੱਲੋਂ ਲਗਾਤਾਰ ਮਨਰੇਗਾ ਮਜ਼ਦੂਰਾਂ ਨੂੰ ਜਿਹੜਾ ਪਰਤਾਰਿਆ ਜਾ ਰਿਹਾ ਤੇ ਉਹਨਾਂ ਦੀ ਅਸਲੀਆਂ ਮੰਗਾਂ ਨੂੰ ਲੈ ਕੇ ਇੱਕ ਵੱਡੀ ਜਥੇਬੰਦੀ ਉਸਾਰਨ ਦਾ ਯਤਨ ਕਰ ਰਹੇ ਹਾਂ। ਤੇ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ ਜਿਹੜੀ 6 July ਨੂੰ ਅਸੀਂ ਕਨਵੈਨਸ਼ਨ ਇਹ ਰੱਖੀ ਹੈ, ਉਹਨੂੰ ਕਾਮਯਾਬ ਕਰਨ ਦੇ ਲਈ ਜਲੰਧਰ ਜ਼ਿਲ੍ਹੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਮਨਰੇਗਾ ਮਜ਼ਦੂਰ ਜਿਹੜੇ ਹੈ ਸ਼ਾਮਲ ਹੋਣਗੇ, ਤਾਂ ਕਿ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਮਨਰੇਗਾ ਦੀ ਦਿਹਾੜੀ ਵੀ ਵਧਾਈ ਜਾ ਸਕੇ, ਸਾਰਾ ਸਾਲ ਪੂਰੇ ਪਰਿਵਾਰ ਨੂੰ ਮਨਰੇਗਾ ਦਾ ਕੰਮ ਮਿਲੇ। ਉਸ ਤੋਂ ਇਲਾਵਾ ਜਿੰਨੀਆਂ ਮਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਹੈ, ਉਹਨਾਂ ਨੂੰ ਮਨਾਉਣ ਦੇ ਲਈ ਲੰਬਾ ਤੇ ਵੱਡਾ ਜਿਹੜਾ ਇੱਕ ਬੱਝਵਾਂ ਸੰਘਰਸ਼ ਪੰਜਾਬ ਦੇ ਵਿੱਚ ਉਸਾਰਨ ਦੇ ਲਈ ਜਿਹੜੀ ਕਨਵੈਨਸ਼ਨ ਕੀਤੀ ਜਾ ਰਹੀ ਹੈ। ਤੇ ਜਲੰਧਰ ਜ਼ਿਲ੍ਹੇ ਦੇ ਸਾਥੀਆਂ ਨੇ ਅੱਜ ਮੀਟਿੰਗ ਦੇ ਵਿੱਚ ਇਹ ਪੂਰਾ ਯਕੀਨ ਦਵਾਇਆ ਵੀ ਵੱਡੇ ਭਰਵੇਂ ਇਕੱਠ ਦੇ ਨਾਲ ਜਿਹੜੇ ਜਲੰਧਰ ਜ਼ਿਲ੍ਹੇ ਵੱਲੋਂ ਹਰ ਤਹਿਸੀਲ ਤੋਂ, ਹਰ ਪਿੰਡ ਚੋਂ ਵੱਡੇ ਮਨਰੇਗਾ ਦੇ ਕਾਮਿਆਂ ਦੇ ਜਥੇ ਲੈ ਕੇ ਜਲੰਧਰ ਦੀ ਉਸ ਕਨਵੈਨਸ਼ਨ 'ਚ ਪਹੁੰਚਣਗੇ ਤੇ ਆਉਣ ਵਾਲੇ ਸਮੇਂ 'ਚ ਮੌਜੂਦਾ ਚਾਹੇ ਸਰਕਾਰ ਕੇਂਦਰ ਦੀ ਹੈ, ਚਾਹੇ ਪੰਜਾਬ ਦੀ ਹੈ, ਉਹਨੂੰ ਮਜਬੂਰ ਕਰਨਗੇ ਵੀ ਉਹ ਮਨਰੇਗਾ ਕਾਮਿਆਂ ਦੀ ਮੰਗਾਂ ਦੇ ਵੱਲ ਨੂੰ ਧਿਆਨ ਦੇਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਨਰੇਗਾ ਦੀ ਦਿਹਾੜੀ ਤੇ ਮਨਰੇਗਾ ਦੇ ਦਿਨਾਂ ਦੇ ਵਿੱਚ ਵਾਧਾ ਕੀਤਾ ਜਾਵੇ। ਧੰਨਵਾਦ ਜੀ।
ਅੱਜ ਮਨਰੇਗਾ ਵਰਕਰ ਯੂਨੀਅਨ ਪੰਜਾਬ ਦੇ ਜ਼ਿਲ੍ਹਾ ਜਲੰਧਰ ਦੀ ਮੀਟਿੰਗ ਹੋਈ ਆ, ਜੋ ਅੱਜ ਪੰਜਾਬ ਦੇ ਵਿੱਚ ਨਰੇਗਾ ਵਰਕਰ ਕੰਮ ਕਰਦੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੇਖਦਿਆਂ ਹੋਇਆਂ ਜੋ ਮਨਰੇਗਾ ਵਰਕਰ ਯੂਨੀਅਨ ਪੰਜਾਬ ਬਣਾਈ ਗਈ ਆ, ਉਹਦੀ ਤਹਿਸੀਲ ਆਪਣੇ ਜਲੰਧਰ ਜ਼ਿਲ੍ਹੇ ਦੇ ਵਿੱਚ 6 July ਨੂੰ ਕਨਵੈਨਸ਼ਨ ਹੋ ਰਹੀ ਆ। ਅਸੀਂ ਜ਼ਿਲ੍ਹੇ ਜਲੰਧਰ ਵੱਲੋਂ ਜਿਹੜਾ ਵੀ ਕੋਟਾ ਮਿੱਥਿਆ ਆ, ਅਸੀਂ ਤਨ ਮਨ ਤੇ ਧਨ ਦੇ ਨਾਲ ਕੋਟਾ ਲੈ ਕੇ ਹਾਜ਼ਰ ਹੋਵਾਂਗੇ ਮਨਰੇਗਾ ਵਰਕਰਾਂ ਦਾ, ਤੇ ਜਿਹੜੀ ਮੈਂਬਰਸ਼ਿਪ ਦੀ ਗੱਲ ਆ, ਉਹ ਵੀ ਅਸੀਂ ਪੂਰੀ ਕਰਾਂਗੇ ਤੇ ਅਸੀਂ ਮਜ਼ਬੂਤ ਜਥੇਬੰਦੀ ਬਣਵਾ ਕੇ ਜ਼ਿਲ੍ਹੇ ਦੇ ਅੰਦਰ ਵੀ ਤੇ ਮਨਰੇਗਾ ਵਰਕਰਾਂ ਦੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਆ, ਉਹਨਾਂ ਨੂੰ ਮਨਵਾਉਣ ਦੀ ਤਨ ਮਨ ਤੇ ਧਨ ਦੇ ਨਾਲ ਕੋਸ਼ਿਸ਼ ਕਰਾਂਗੇ।
ਅੱਜ ਜੰਡਿਆਲਾ ਵਿਖੇ ਮਨਰੇਗਾ ਵਰਕਰ ਯੂਨੀਅਨ ਜ਼ਿਲ੍ਹਾ ਜਲੰਧਰ ਦੀ ਮੀਟਿੰਗ ਹੋਈ ਹੈ। ਇਹ ਮੀਟਿੰਗ ਦਾ ਮੁੱਖ ਮਕਸਦ ਜਿਹੜਾ ਆ, ਉਹ 6 July ਨੂੰ ਮਾਝਾ ਤੇ ਦੁਆਬਾ ਜ਼ੋਨ ਦੀ ਜਿਹੜੀ ਕਨਵੈਨਸ਼ਨ ਕੀਤੀ ਜਾ ਰਹੀ ਹੈ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ, ਉਹਦੀਆਂ ਤਿਆਰੀਆਂ ਨਾਲ ਸੰਬੰਧਿਤ ਹੈ। ਤੇ ਇਹਦੇ ਵਿੱਚ ਜਿੱਥੇ ਅੱਜ ਜਾਇਜ਼ਾ ਲਿਆ ਗਿਆ ਮਨਰੇਗਾ ਦੀਆਂ ਸਮੱਸਿਆਵਾਂ ਦਾ ਸੰਬੰਧੀ, ਉੱਥੇ ਹੀ ਜਿਹੜੇ ਆ ਉਸ ਕਨਵੈਨਸ਼ਨ ਨੂੰ ਕਾਮਯਾਬ ਕਰਵਾਉਣ ਲਈ ਕੁਝ ਡਿਊਟੀਆਂ ਲਾਈਆਂ ਗਈਆਂ, ਕੁਝ ਮੈਂਬਰਸ਼ਿਪ ਜਿਹੜੀ ਆ ਕੋਟਾ ਲਾਇਆ ਗਿਆ, ਤਾਂ ਜੋ ਵੱਧ ਤੋਂ ਵੱਧ ਸਾਥੀ ਜਿਹੜੇ ਇਸ ਕਨਵੈਨਸ਼ਨ ਦੇ ਵਿੱਚ ਹਾਜ਼ਰ ਹੋਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੱਧਰ ਤੇ ਜਿਹੜੀ ਹੈ ਉਹ ਮਨਰੇਗਾ ਦੀ ਜਥੇਬੰਦੀ ਜਿਹੜੀ ਹੈ ਉਸਾਰੀ ਜਾ ਸਕੇ, ਤਾਂ ਜੋ ਮਨਰੇਗਾ ਦੀਆਂ ਜਿਹੜੀਆਂ ਅੱਜ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਵਾਉਣ ਲਈ ਇੱਕ ਸਾਂਝਾ ਪਲੇਟਫਾਰਮ ਉਸਾਰ ਕੇ ਉਹਨਾਂ ਲੋਕਾਂ ਨੂੰ ਜਿਹੜਾ ਹੈ ਰੁਜ਼ਗਾਰ ਦਿਵਾਇਆ ਜਾਵੇ। ਇਸ ਮੀਟਿੰਗ ਦਾ ਅੱਜ ਦਾ ਇਹ ਮਕਸਦ ਸੀ।
ਬੇਨਤੀ ਹੈ ਵੀ ਅੱਜ ਜੰਡਿਆਲਾ ਵਿਖੇ ਚੁਣੇ ਹੋਏ ਨੁਮਾਇੰਦੇ ਜਿਹੜੇ ਮਨਰੇਗਾ ਵਰਕਰ ਯੂਨੀਅਨ ਦੇ ਦਿਹਾਤੀ ਮਜ਼ਦੂਰ ਸਭਾ ਦੀ ਇੱਕ ਮੀਟਿੰਗ ਕੀਤੀ ਆ, ਉਹਦੇ 'ਚ ਮੁੱਖ ਮੰਤਵ ਇਹ ਆ ਕਿ 6 July ਨੂੰ ਜਲੰਧਰ 'ਚ ਇੱਕ ਮਨਰੇਗਾ ਵਰਕਰਾਂ ਦੀ ਵਿਸ਼ਾਲ ਕਾਨਫਰੰਸ ਕੀਤੀ ਜਾਵੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਵੀ ਸਾਂਝੀਆਂ ਕੀਤੀਆਂ ਜਾਣ।